ਗੈਂਗਸਟਰਾਂ ਨੂੰ, ਇਹਨਾਂ ਗੁੰਡਿਆਂ ਨੂੰ ਇੰਨਾ ਖੁੱਲਾ ਛੱਡ ਦਿੱਤਾ ਆ ਵੀ ਕਿਸੇ ਵੀ ਟਾਈਮ ਕਿਸੇ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਜਾਂਦਾ ਆ। ਇਹ ਭੁੱਲ ਜਿਓ ਕਿ ਪੰਜਾਬ ਨੂੰ ਜਿਹੜਾ ਜੋਗੀ ਦੇ ਵਿੱਚ ਗੁੰਡਾ ਰਾਜ ਚੱਲਦਾ ਆ, ਵੀ ਉਹ ਰਾਜ ਆ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਚੱਲਣਾ ਆ। ਗੈਂਗਸਟਰ ਹੋ ਗਏ, ਨਸ਼ਾ ਸਮਗਲਰ ਨੇਗੇ ਤੇ ਜਿਹੜੇ ਪੁਲਿਸ ਆ, ਸਰਕਾਰਾਂ ਦੇ ਜਿਹੜੇ ਐਮਐਲਏ ਜਾਂ ਹੋਰ ਨੁਮਾਇੰਦੇ ਨੇ, ਉਹ ਵੀ ਇਸ ਦੇ ਵਿੱਚ ਪੂਰਾ ਇਹਨਾਂ ਦਾ ਗੱਠਜੋੜ ਆ। ਤਾਂ ਮਾਨਸਾ ਕੈਂਚੀਆਂ ਦੇ ਵਿੱਚ ਇੱਕ ਮੁੰਡੇ ਨੂੰ ਕਿਰਚਾ ਮਾਰ ਕੇ ਮਾਰ ਦਿੱਤਾ ਜਾਂਦਾ ਆ। ਤਾਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਆ। ਬੁਢਲਾਡੇ ਦੇ ਇੱਕ ਜਿਹੜਾ ਪਰਿਵਾਰ ਸੀ, ਮੁੰਡਾ ਤੇ ਕੁੜੀ, ਉਹਨਾਂ ਦੇ ਇੱਕ ਬੱਚਾ ਸੀ, ਉਹਨਾਂ ਨੂੰ ਵੇਚਣ ਤੱਕ ਮਜਬੂਰ ਹੋ ਗਿਆ ਛੇ ਮਹੀਨਿਆਂ ਦੇ ਬੱਚੇ ਨੂੰ। ਜਿਹੜਾ ਬੁਲਡੋਜ਼ਰ ਵੀ ਚਲਾਇਆ ਤੁਸੀਂ, ਉਹਨਾਂ ਦੇ ਵਿਰੁੱਧ ਚਲਾਇਆ ਜਿਹੜੇ ਕਿ ਆਪ ਖੁਦ ਨਸ਼ਿਆਂ ਦੇ ਸ਼ਿਕਾਰ ਸੀ ਤੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਸੀ ਦਿਹਾੜੀਆਂ ਕਰਕੇ ਜਿਹੜੇ ਘਰ ਮੁਸ਼ਕਿਲ ਨਾਲ ਜਿਹੜੇ ਪਾਏ ਹੋਏ ਸੀਗੇ। ਤੂੰ ਆਖੇ ਟਲ ਜਾ ਤਾਂ ਕਿੱਦਾਂ ਟਲੀਏ, ਪੁੱਠੇ ਕੰਮਾਂ ਦੇ ਵਿੱਚ ਤਾਂ ਸਾਡੇ ਨਾਲ ਪੁਲਿਸ ਰਲੀਏ। ਇੱਥੇ ਜਿਹੜੀਆਂ ਵੀ ਵਾਰਦਾਤਾਂ ਵਾਪਰ ਰਹੀਆਂ ਨੇ, ਉਹਦੇ ਵਿੱਚ ਪੁਲਿਸ ਦਾ ਵੀ ਜਿਹੜਾ ਉਹ ਰੋਲ ਆ ਜਿਹੜਾ ਹੁੰਦਾ ਆ। ਇੱਕ ਗੀਤ ਬੜਾ ਪ੍ਰਚਲਿਤ ਹੋਇਆ ਵਿਆ ਕਿ ਪੁੱਠੇ ਕੰਮਾਂ ਦੇ ਵਿੱਚ ਤਾਂ ਪੁਲਿਸ ਰਲੀਏ। ਇਹ ਗਾਣਾ ਇਸ ਤਰੀਕੇ ਨਾਲ ਆ ਵੀ ਤੂੰ ਆਖੇ ਟਲ ਜਾ ਤਾਂ ਕਿੱਦਾਂ ਟਲੀਏ, ਪੁੱਠੇ ਕੰਮਾਂ ਦੇ ਵਿੱਚ ਤਾਂ ਸਾਡੇ ਨਾਲ ਪੁਲਿਸ ਰਲੀਏ। ਅੱਜ ਉਸ ਗੀਤ ਦੇ ਵਿੱਚ ਇਹ ਪੂਰਨ ਸੱਚ ਆ ਕਿ ਇੱਥੇ ਜਿਹੜੀਆਂ ਵੀ ਵਾਰਦਾਤਾਂ ਵਾਪਰ ਰਹੀਆਂ ਨੇ, ਉਹਦੇ ਵਿੱਚ ਪੁਲਿਸ ਦਾ ਵੀ ਜਿਹੜਾ ਉਹ ਰੋਲ ਆ ਜਿਹੜਾ ਹੁੰਦਾ ਆ। ਪਰ ਕੱਲਾ ਸਿਰਫ ਅਸੀਂ ਪੁਲਿਸ ਦਾ ਰੋਲ ਨਹੀਂ ਕਹਾਂਗੇ, ਇਹ ਪੂਰੇ ਦਾ ਪੂਰਾ ਇੱਕ ਗੱਠਜੋੜ ਆ ਜਿਹੜਾ ਕਿ ਗੈਂਗਸਟਰ ਹੋ ਗਏ, ਨਸ਼ਾ ਸਮਗਲਰ ਨੇਗੇ ਤੇ ਜਿਹੜੇ ਪੁਲਿਸ ਆ ਤੇ ਨਾਲ ਦੀ ਨਾਲ ਜਿਹੜੀਆਂ ਇਹਨਾਂ ਦੇ ਵਿੱਚ ਸ਼ਾਮਲ ਸਰਕਾਰਾਂ ਦੇ ਜਿਹੜੇ ਐਮਐਲਏ ਜਾਂ ਹੋਰ ਨੁਮਾਇੰਦੇ ਨੇ, ਉਹ ਵੀ ਇਸ ਦੇ ਵਿੱਚ ਪੂਰਾ ਇਹਨਾਂ ਦਾ ਗੱਠਜੋੜ ਆ। ਤਾਂ ਅੱਜ ਇਹ ਪੰਜਾਬ ਦੀ ਜਾਂ ਸਾਡੇ ਮਾਨਸੇ ਦੀ ਜਿਹੜੀ ਇਹ ਹਾਲਤ ਬਣੀ ਹੋਈ ਆ, ਅੱਜ ਸਿਰਫ ਇੱਕ ਇਹ ਕੱਲ ਦੀ ਘਟਨਾ ਵਾਪਰੀ ਨਹੀਂ ਹੋਈ ਹੈ, ਇਸ ਤੋਂ ਪਹਿਲਾਂ ਵੀ ਮਾਨਸੇ ਦੇ ਵਿੱਚ ਜਿਹੜੀਆਂ ਕੁਝ ਘਟਨਾਵਾਂ ਜਿਹੜੀਆਂ ਉਹ ਵਾਪਰ ਚੁੱਕੀਆਂ ਨੇ। ਥੋੜੀ ਹੀ ਦਿਨ ਹੋਏ ਨੇ ਪਹਿਲਾਂ ਇੱਕ ਔਰਤ ਦਾ ਜਿਹੜਾ ਰਸਤੇ ਦੇ ਵਿੱਚ ਕਤਲ ਕੀਤਾ ਜਾਂਦਾ ਆ। ਉਸ ਤੋਂ ਪਹਿਲਾਂ ਜੇ ਦੇਖਦੇ ਆ ਤਾਂ ਮਾਨਸਾ ਕੈਂਚੀਆਂ ਦੇ ਵਿੱਚ ਇੱਕ ਮੁੰਡੇ ਨੂੰ ਕਿਰਚਾ ਮਾਰ ਕੇ ਮਾਰ ਦਿੱਤਾ ਜਾਂਦਾ ਆ। ਆ ਥੋੜੇ ਹੀ ਦਿਨ ਦੀ ਗੱਲ ਆ, ਨਹਿਰੂ ਕਾਲਜ ਦੇ ਵਿੱਚੋਂ ਸਾਡੇ ਜਿਹੜੇ ਅੰਗਰੇਜ਼ੀ ਦੇ ਪ੍ਰੋਫੈਸਰ ਨੇ ਸੀਮਾ ਜਿੰਦਲ ਮੈਡਮ, ਉਹਨਾਂ ਦੀ ਦਿਨ ਦਿਹਾੜੇ ਸਕੂਟਰੀ ਚੋਰੀ ਹੋ ਜਾਂਦੀ ਆ। ਤਾਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਜੇ ਇਸ ਤੋਂ ਪਹਿਲਾਂ ਦੇ ਸਾਲਾਂ ਦੇ ਵਿੱਚ ਦੀ ਅਸੀਂ ਗੱਲ ਕਰਦੇ ਆ ਤਾਂ ਸਾਡੇ ਪੰਜਾਬ ਦੇ ਜਿਹੜਾ ਇੱਕ ਨਾਮਵਰ ਗਾਇਕ ਆ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਆ ਉਹ ਵੀ ਕੀਤਾ ਗਿਆ ਤੇ ਚੱਲਦੇ ਮੈਚ ਦੇ ਵਿੱਚ ਕਬੱਡੀ ਖਿਡਾਰੀ ਆ ਜਿਹੜਾ ਸੰਦੀਪ ਨੰਗਲੰਬੀਆ, ਉਸ ਦਾ ਵੀ ਜਿਹੜਾ ਕਤਲ ਕੀਤਾ ਗਿਆ। ਮਤਲਬ ਗੈਂਗਸਟਰਾਂ ਨੂੰ, ਇਹਨਾਂ ਗੁੰਡਿਆਂ ਨੂੰ ਇੰਨਾ ਖੁੱਲ੍ਹਾ ਛੱਡ ਦਿੱਤਾ ਆ ਵੀ ਕਿਸੇ ਵੀ ਟਾਈਮ ਕਿਸੇ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਜਾਂਦਾ ਆ। ਪਰ ਇਹ ਕੋਈ ਇਸ ਤਰੀਕੇ ਨਾਲ ਨਹੀਂ ਹੈ ਵੀ ਇਹ ਕਤਲ ਐਵੇਂ ਕੀਤੇ ਜਾ ਰਹੇ ਨੇਗੇ। ਇਹ ਕਤਲ ਕਰਨ ਦੇ ਪਿੱਛੇ ਪੂਰੀ ਦੀ ਪੂਰੀ ਜਿਹੜੀ ਇਹ ਸ਼ਹਿ ਆ, ਇਸ ਦੇ ਵਿੱਚ ਸਰਕਾਰਾਂ ਦੀ, ਇੱਥੇ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਪੂਰੀ ਦੀ ਪੂਰੀ ਇਹ ਸ਼ਹਿ ਆ ਜਿਹੜੀ ਉਹ ਮੌਜੂਦ ਆ। ਤੇ ਪਰ ਜੇ ਇਹਨਾਂ ਦਾ ਇੱਕ ਗੱਠਜੋੜ ਬਣਿਆ ਹੋਇਆ ਤਾਂ ਸਾਨੂੰ ਵੀ ਆਪਣਾ ਇੱਕ ਗੱਠਜੋੜ ਆ ਉਹ ਸਥਾਪਿਤ ਕਰਨ ਦੀ ਜ਼ਰੂਰਤ ਆ। ਤਾਂ ਇਹ ਜਿਹਾ ਜਿਹੜਾ ਇਹ ਪ੍ਰਬੰਧ ਜਿਹੜੀ ਮਾਨ ਸਰਕਾਰ ਆ ਜਾਂ ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਨੇ ਜਿਹੜਾ ਸਥਾਪਿਤ ਕੀਤਾ ਹੋਇਆ, ਉਸ ਨੂੰ ਜਿਹੜਾ ਸਾਨੂੰ ਠੱਲ ਪਾਉਣ ਦੀ ਜ਼ਰੂਰਤ ਆ। ਇਹ ਭੁੱਲ ਜਿਓ ਕਿ ਪੰਜਾਬ ਨੂੰ ਜਿਹੜਾ ਜੋਗੀ ਦੇ ਵਿੱਚ ਗੁੰਡਾ ਰਾਜ ਚੱਲਦਾ ਆ, ਵੀ ਉਹ ਰਾਜ ਆ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਚੱਲਣਾ ਆ। ਇਹ ਭੁੱਲ ਜਿਓ ਕਿ ਪੰਜਾਬ ਦੀ ਜਿਹੜੀ ਜਨਤਾ ਆ, ਪੰਜਾਬ ਦੇ ਲੋਕ ਨੇ ਜਿਹੜੇ ਉਹ ਝੁਕ ਜਾਣਗੇ। ਇਹ ਲੋਕ ਨੇ ਕਿ ਜਿਹੜੇ ਇਹ ਲੜਨ ਵਾਲੇ ਨੇ, ਇਹਨਾਂ ਦਾ ਇਤਿਹਾਸ ਚੈੱਕ ਕਰ ਲਿਓ। ਐਵੇਂ ਨਹੀਂ ਗੱਲ ਬਣੀ ਹੋਈ ਹੈਗੀ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਇਹ ਪੰਜਾਬ ਦੇ ਲੋਕ ਨੇ, ਲੜਦੇ ਨੇ ਤੇ ਇਹ ਲੜਦੇ ਰਹਿਣਗੇ। ਹੋਰ ਜਿਹੜੀਆਂ ਪੰਜਾਬ ਇੱਥੇ ਜਿਹੜੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ, ਮਾਤਾ ਸੁੰਦਰੀ ਕਾਲਜ ਆ, ਮਾਤਾ ਸੁੰਦਰੀ ਕਾਲਜ ਦੇ ਨੇੜੇ ਜਿਹੜੇ ਨਸ਼ੇੜੀ ਨੇ ਉਹ ਫਿਰਦੇ ਨੇਗੇ। ਕੁੜੀਆਂ ਸਾਡੀਆਂ ਉੱਧਰ ਕਾਲਜ ਦੇ ਵਿੱਚ ਜਾਂਦੀਆਂ ਨੇਗੀਆਂ, ਅੱਡਿਆਂ ਦੇ ਖੜੀਆਂ ਹੁੰਦੀਆਂ ਨੇ, ਉਹਨਾਂ ਨੂੰ ਗੰਦੇ ਇਸ਼ਾਰੇ ਨੇ ਇਸ ਤਰੀਕੇ ਨਾਲ ਜਿਹੜੇ ਕਰਦੇ ਨੇ। ਥੋੜ੍ਹੇ ਦਿਨ ਹੋਇਆ ਪੁਲਿਸ ਨੇ ਗੇ ਜਿਹੜੇ ਫਲੈਗ ਮਾਰਚ ਕੱਢੇ ਨੇ। ਫਲੈਗ ਮਾਰਚ ਕੱਢਣ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਇਹਨਾਂ ਘਟਨਾਵਾਂ ਦੇ ਉੱਤੇ ਠੱਲ ਨਹੀਂ ਪਾ ਸਕਦੇ ਹੈਗੇ, ਜੇ ਤੁਸੀਂ ਇਹਨਾਂ ਘਟਨਾਵਾਂ ਨੂੰ ਜਿਹੜਾ ਰੋਕ ਨਹੀਂ ਸਕਦੇ। ਮਾਨ ਸਰਕਾਰ ਆ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਆ। ਬੁਢਲਾਡੇ ਦੇ ਇੱਕ ਜਿਹੜਾ ਪਰਿਵਾਰ ਸੀ, ਮੁੰਡਾ ਤੇ ਕੁੜੀ, ਉਹਨਾਂ ਦੇ ਇੱਕ ਬੱਚਾ ਸੀ, ਉਹਨਾਂ ਨੂੰ ਵੇਚਣ ਤੱਕ ਮਜਬੂਰ ਹੋ ਗਿਆ ਛੇ ਮਹੀਨਿਆਂ ਦੇ ਬੱਚੇ ਨੂੰ। ਇਹ ਇਸ ਕਰਕੇ ਕੋਈ ਵੀ ਨਸ਼ਿਆਂ ਦੇ ਵਿਰੁੱਧ ਜਿਹੜਾ ਕੋਈ ਇਹਨਾਂ ਦੀ ਮੁਹਿੰਮ ਆ ਉਹ ਜਿਹੜੀ ਚੱਲੀ ਨਹੀਂ। ਤਾਂ ਆਹ ਕੱਲ੍ਹ ਦੀ ਉਹ ਗੱਲ ਆ, ਮੀਤ ਹੇਅਰ ਇੱਥੇ ਮਾਨਸੇ ਦੇ ਵਿੱਚ ਜਿਹੜਾ ਆ ਕੇ ਗਿਆ, ਉਹ ਕਹਿੰਦਾ ਅਸੀਂ ਕਮੇਟੀਆਂ ਬਣਾਉਣੇ ਆ। ਹੁਣ ਤੱਕ ਤੁਹਾਡੇ ਤੋਂ ਇੰਨੇ ਸਾਲਾਂ ਦੇ ਵਿੱਚ ਕੋਈ ਕਮੇਟੀ ਨਹੀਂ ਬਣੀਆਂ ਹੈਗੀਆਂ। ਕੈਪਟਨ ਆਇਆ, ਕਹਿੰਦਾ ਅਸੀਂ ਇੱਕ ਹਫ਼ਤੇ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ। ਆਮ ਆਦਮੀ ਪਾਰਟੀ ਨੇ ਵੀ ਬੜੇ ਵਾਅਦੇ ਕੀਤੇ ਵੀ ਅਸੀਂ ਨਸ਼ਾ ਖਤਮ ਕਰਦੇ ਨੇ, ਕਿੱਥੇ ਖਤਮ ਜਿਹੜਾ ਹੋਇਆ ਆ? ਸਗੋਂ ਤੁਹਾਡੇ ਤਾਂ ਜਿਹੜੇ ਉਹ ਨਸ਼ਾ ਸਮਗਲਰ ਨੇਗੇ, ਉਹਨਾਂ ਨਾਲ ਮਿਲੀ ਭੁਗਤ ਜਿਹੜੀ ਨਾਲ ਨਸ਼ਾ ਆ ਜਿਹੜਾ ਇੱਥੇ ਚੱਲ ਰਿਹਾ ਆ। ਤੇ ਅੱਜ ਜਿਹੜਾ ਇਹ ਅਸੀਂ ਗੱਲ ਕਰਦੇ ਆ ਵੀ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਬੇਰੁਜ਼ਗਾਰ ਨਹੀਂ ਮਿਲ ਰਿਹਾ, ਬੇਰੁਜ਼ਗਾਰ ਹੋਏ ਪਏ ਨੇ, ਥਾਂ ਥਾਂ ਜਿਹੜੇ ਭਟਕਦੇ ਫਿਰਦੇ ਨੇ। ਅੱਜ ਰੁਜ਼ਗਾਰ ਨਾ ਮਿਲਣ ਕਰਕੇ ਤੁਸੀਂ ਸਾਡੇ ਮੁੰਡਿਆਂ ਨੂੰ ਜਿਹੜਾ ਇਸ ਗੈਂਗਸਟਰ ਦੇ ਰਾਹ ਤੇ ਵੱਲ ਤੋਰਿਆ, ਨਸ਼ੇੜੀਆਂ ਦੇ ਰਾਹ ਤੇ ਤੋਰਿਆ। ਤੁਸੀਂ ਉਹਨਾਂ ਦੇ ਲਈ ਕੋਈ ਵੀ ਰੁਜ਼ਗਾਰ ਦਾ ਕੋਈ ਵੀ ਪ੍ਰਬੰਧ ਨਹੀਂ ਕੀਤਾ ਹੈਗਾ। ਅੱਜ ਨੌਜਵਾਨ ਨੇਗੇ ਜਿਹੜੇ ਉਹ ਕਿਸੇ ਦੇ ਘਰਾਂ ਦੇ ਵਿੱਚ ਲੁੱਟ ਖੋਹ ਕਰਨ ਲਈ ਮਜਬੂਰ ਹੋਏ ਪਏ ਨੇਗੇ, ਤੇ ਉੱਪਰੋਂ ਤੁਸੀਂ ਤੁਹਾਡਾ ਪ੍ਰਬੰਧ ਆ ਜਿਹੜਾ ਇਸ ਨੂੰ ਕੋਈ ਵੀ ਉਹਨਾਂ ਦੀ ਤਬਦੀਲੀ ਦੇ ਲਈ ਕੋਈ ਵੀ ਜਿਹੜਾ ਕੰਮ ਨਹੀਂ ਕਰ ਰਿਹਾ ਹੈਗਾ। ਉਲਟਾ ਤੁਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਬੁਲਡੋਜ਼ਰ ਵੀ ਚਲਾਇਆ, ਤੁਸੀਂ ਉਹਨਾਂ ਦੇ ਵਿਰੁੱਧ ਚਲਾਇਆ ਜਿਹੜੇ ਕਿ ਆਪ ਖੁਦ ਨਸ਼ਿਆਂ ਦੇ ਸ਼ਿਕਾਰ ਸੀ ਤੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਸੀ ਦਿਹਾੜੀਆਂ ਕਰਕੇ ਜਿਹੜੇ ਘਰ ਮੁਸ਼ਕਿਲ ਨਾਲ ਜਿਹੜੇ ਪਾਏ ਹੋਏ ਸੀਗੇ। ਅੱਜ ਤੁਹਾਡੀ ਜਿਹੜੀ ਨਸ਼ਿਆਂ ਵਿਰੁੱਧ ਜਿਹੜੀ ਉਹ ਫੂਕ ਨਿਕਲ ਚੁੱਕੀ ਆ। ਤੇ ਦੂਸਰਾ ਜਿਹੜਾ ਇਹ ਇਸ ਦੇ ਖਿਲਾਫ ਆ, ਜਿਹੜਾ ਸਾਨੂੰ ਵੀ ਇੱਕ ਆਪਣਾ ਗੱਠਜੋੜ ਸਥਾਪਿਤ ਕਰਨ ਦੀ ਜ਼ਰੂਰਤ ਆ। ਅੱਜ ਜਿਵੇਂ ਸ਼ਹਿਰ ਦੇ ਵਿੱਚ ਵਪਾਰੀ ਵਰਗ ਇਕੱਠਾ ਹੋਇਆ ਆ, ਇਸੇ ਤਰੀਕੇ ਨਾਲ ਵਪਾਰੀ, ਕਿਸਾਨ, ਨੌਜਵਾਨ, ਵਿਦਿਆਰਥੀਆਂ ਨੂੰ ਇਕੱਠੇ ਹੋ ਕੇ ਜਿਹੜਾ ਲੜਨ ਦੀ ਜ਼ਰੂਰਤ ਆ ਤੇ ਇਸ ਪ੍ਰਬੰਧ ਨੂੰ ਉਲਟਾਉਣ ਦੀ ਜਿਹੜੀ ਵੱਡੇ ਪੱਧਰ ਤੇ ਜ਼ਰੂਰਤ ਆ। ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਜਦੋਂ ਵੀ ਮਾਨਸੇ ਦੇ ਉੱਪਰ ਕਿਸੇ ਤਰੀਕੇ ਦੀ ਨਾਲ ਕੋਈ ਭਾਰੀ ਪੈਂਦੀ ਆ, ਅਸੀਂ ਉਹਨਾਂ ਲੋਕਾਂ ਲਈ, ਉਹਨਾਂ ਦੇ ਹੱਕ ਦੇ ਲਈ ਜਿਹੜੇ ਖੜੇ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਅਖੀਰ ਦੇ ਵਿੱਚ ਮੈਂ ਸਿਰਫ ਦੋ ਲਾਈਨਾਂ ਹੀ ਕਹੂੰਗੀ। ਇਹ ਦੇਸ਼ ਹੈ ਝੂਠੇ ਤੇ ਮਕਾਰਾਂ ਦੇ ਹੱਥ ਵਿੱਚ, ਇਹ ਦੇਸ਼ ਹੈ ਜ਼ੁਲਮੀ ਸਰਕਾਰਾਂ ਦੇ ਹੱਥ ਵਿੱਚ। ਇਸ ਦੇਸ਼ ਦਾ ਖਿਆਲ ਰੱਖਣਾ ਦੋਸਤੋ, ਕਿਉਂਕਿ ਸ਼ੀਸ਼ੇ ਦਾ ਮੁਲਕ ਹੈ ਲੋਹਾਰਾਂ ਦੇ ਹੱਥ ਵਿੱਚ, ਸ਼ੀਸ਼ੇ ਦਾ ਮੁਲਕ ਹੈ ਲੋਹਾਰਾਂ ਦੇ ਹੱਥ ਵਿੱਚ। ਧੰਨਵਾਦ।